ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਕਿਹੋ ਜਿਹਾ ਰਹੇਗਾ, ਕਿਹੜੇ ਨੇ ਉਹ ਪੰਜ ਜ਼ਿਲ੍ਹੇ ਜਿੱਥੇ ਮੀਂਹ ਦੇ ਨਾਲ ਨਾਲ ਨੇ ਜਿਹੜੀਆਂ ਤੇਜ਼ ਹਵਾਵਾਂ, ਹਨੇਰੀਆਂ ਚੱਲਣ ਦਾ ਅਲਰਟ ਆ ਉਹ ਜਾਰੀ ਹੋਇਆਗਾ। ਇਸੇ ਹੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਉਸ ਤੋਂ ਪਹਿਲਾਂ ਜੇਕਰ ਪਹਿਲੀ ਵਾਰ ਤੁਸੀਂ ਵੀਡੀਓ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹ ਚੈਨਲ ਤੇ ਤੁਹਾਨੂੰ ਪਸ਼ੂਆਂ ਸੰਬੰਧੀ ਤੇ ਖੇਤੀਬਾੜੀ ਸੰਬੰਧੀ ਤੇ ਮੌਸਮ ਦੇ ਸੰਬੰਧੀ ਆ ਹਰ ਇੱਕ ਜਾਣਕਾਰੀ ਆ ਜਿਹੜੀ ਪੰਜਾਬੀ ਵਿੱਚ ਦਿੱਤੀ ਜਾਂਦੀ ਹੈ। ਹੁਣ ਗੱਲ ਕਰਦੇ ਹਾਂ, ਪੰਜਾਬ ਵਿੱਚ ਅੱਜ ਵੀ ਇਹ ਜਿਹੜਾ ਮੀਂਹ ਦੇ ਲਈ ਯੈਲੋ ਅਲਰਟ ਆ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਪਿਛਲੇ 24 ਘੰਟਿਆਂ ਦੇ ਦੌਰਾਨ ਜਿਹੜਾ 1.5 ਮਿਲੀਮੀਟਰ ਮੀਂਹ ਆ ਉਹ ਦਰਜ ਕੀਤਾ ਗਿਆ ਹੈ। ਅੱਜ ਪੰਜਾਬ ਦੇ ਕੁਝ ਕੁ ਜ਼ਿਲ੍ਹਿਆਂ ਵਿੱਚ ਦਿਨ ਭਰ ਆ ਜਿਹੜੇ ਬੱਦਲ ਛਾਏ ਰਹੇ ਨੇ ਤੇ ਕੁਝ ਕੁ ਥਾਵਾਂ ਦੇ ਉੱਤੇ ਆ ਜਿਹੜਾ ਧੁੱਪ ਤੇ ਛਾਂ ਵਾਲਾ ਮਾਹੌਲ ਆ ਉਹ ਵੀ ਦੇਖਣ ਨੂੰ ਮਿਲਿਆ। ਤੇ ਉਸ ਤੋਂ ਬਾਅਦ ਜਿਹੜਾ ਤਾਪਮਾਨ ਆ 4.9 ਡਿਗਰੀ ਸੈਲਸੀਅਸ ਦੀ ਜਿਹੜੀ ਆ ਗਿਰਾਵਟ ਆ ਗਈ ਉਹ ਦੇਖਣ ਨੂੰ ਮਿਲੀ ਹੈਗੀ, ਜਿਹੜੀ ਕਿ ਆਮ ਦੇ ਨਾਲੋਂ 2.9 ਡਿਗਰੀ ਸੈਲਸੀਅਸ ਘੱਟ ਹੈ। ਸੂਬੇ ਦੇ ਵਿੱਚ ਜਿਹੜਾ ਸਭ ਤੋਂ ਵੱਧ ਤਾਪਮਾਨ ਆ ਅੱਜ 26 ਤੋਂ ਲੈ ਕੇ 27 ਡਿਗਰੀ ਦੇ ਆਸ-ਪਾਸ ਆ ਜਿਹੜਾ ਡਿਗਰੀ ਤੱਕ ਸੈਲਸੀਅਸ ਦਰਜ ਕੀਤਾ ਗਿਆ, ਜਿਹੜਾ ਕਿ ਅਬੋਹਰ ਦੇ ਵਿੱਚ ਸੀ। ਹੁਣ ਗੱਲ ਕਰਦੇ ਹਾਂ, ਮੌਸਮ ਵਿਭਾਗ ਦੇ ਅਨੁਸਾਰ ਅੱਜ ਪੰਜਾਬ ਦੇ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਗੁਰਦਾਸਪੁਰ, SAS ਨਗਰ ਵਿੱਚ ਆ ਜਿਹੜਾ ਮੀਂਹ ਲਈ ਆ ਯੈਲੋ ਅਲਰਟ ਆ ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਇਹਨਾਂ ਸ਼ਹਿਰਾਂ ਦੇ ਵਿੱਚ ਆ ਜਿਹੜਾ ਗਰਜ ਚਮਕ ਦੇ ਨਾਲ ਆ ਜਿਹੜਾ ਮੀਂਹ ਪੈ ਸਕਦਾ ਹੈ। ਜਿਹੜੇ ਹੋਰ ਬਾਕੀ ਜ਼ਿਲ੍ਹੇ ਨੇ ਪੰਜਾਬ ਦੇ, ਉੱਥੇ ਵੀ ਮਾੜੀ ਮੋਟੀ ਆ ਜਿਹੜੀ ਨਾ ਦੇ ਬਰਾਬਰ ਮੀਂਹ ਦੀ ਆ ਕੋਈ ਜ਼ਿਲ੍ਹੇ ਦੇ ਵਿੱਚ ਸੰਭਾਵਨਾ ਬਣ ਸਕਦੀ ਹੈ। ਪਰ ਉੱਥੇ ਹੀ ਆ ਜਿਹੜਾ ਬਾਕੀ ਜ਼ਿਲ੍ਹਿਆਂ ਦੇ ਵਿੱਚ ਆ ਕੋਈ ਮੌਸਮ ਦੇ ਸੰਬੰਧੀ ਆ ਜਿਹੜਾ ਕੋਈ ਮੌਸਮ ਵਿਭਾਗ ਵੱਲੋਂ ਅਲਰਟ ਆ ਉਹ ਜਾਰੀ ਨਹੀਂ ਕੀਤਾ ਗਿਆ ਗਾ। ਮੌਸਮ ਵਿਭਾਗ ਦੇ ਮੁਤਾਬਕ ਆ ਜਿਹੜਾ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਤਾਪਮਾਨ ਦੇ ਵਿੱਚ ਆ ਜਿਹੜੀ ਗਿਰਾਵਟ ਆ ਉਹ ਵੇਖਣ ਨੂੰ ਮਿਲ ਰਹੀ, ਪਰ ਹੁਣ ਫੇਰ ਤੋਂ ਆ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਆ ਜਿਹੜਾ ਉਹ ਵਧੇਗਾ। ਲਗਭਗ 5-6 ਦਿਨਾਂ ਦੇ ਤੱਕ ਆ ਮੀਂਹ ਨੂੰ ਲੈ ਕੇ ਜਿਹੜਾ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਆ ਕੋਈ ਵੀ ਅਲਰਟ ਆ ਜਿਹੜਾ ਉਹ ਜਾਰੀ ਨਹੀਂ ਕੀਤਾ ਗਿਆ।